ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ ਸਾਥੀਓ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜੋ ਬੇਹੱਦ ਹੈਰਾਨ ਕਰਨ ਵਾਲੀਆਂ ਔਰ ਡਰਾਉਣੀਆਂ ਤਸਵੀਰਾਂ ਨੇ। ਦੱਸ ਦਈਏ, ਇੱਕ ਕਾਰ ਜੋ mukandpur ਤੋਂ banga ਵੱਲ ਨੂੰ ਜਾ ਰਹੀ ਸੀ, ਕਾਫੀ ਸਪੀਡ ਵਿੱਚ ਇਹ ਗੱਡੀ ਨਜ਼ਰ ਆਈ ਹੈ। ਸੀਸੀਟੀਵੀ ਵਿੱਚ ਇਹਦੀਆਂ ਤਸਵੀਰਾਂ ਆਈਆਂ। ਗੱਡੀ ਦਾ ਸੰਤੁਲਨ ਵਿਗੜ ਜਾਂਦਾ ਹੈ, ਓਵਰ ਸਪੀਡ ਹੋਣ ਕਰਕੇ ਗੱਡੀ ਦਾ ਸੰਤੁਲਨ ਵਿਗੜ ਜਾਂਦਾ ਹੈ ਔਰ ਗੱਡੀ ਜਿਹੜੀ ਹੈ ਉੱਡਣ ਖਟੋਲਾ ਬਣ ਕੇ ਪਹਿਲਾਂ ਜਿਹੜੀ ਹੈ ਉਹ ਇੱਕ ਪੀਰਾਂ ਦੀ ਦਰਗਾਹ ਦੀ ਕੰਧ ਨਾਲ ਟਕਰਾਉਂਦੀ, ਉਸ ਤੋਂ ਬਾਅਦ ਗੱਡੀ ਘੁੰਮ ਕੇ ਫਿਰ ਸਫੈਦੇ ਨਾਲ ਜਾ ਟਕਰਾਉਂਦੀ ਹੈ, ਜਿਸ ਦੇ ਕਰਕੇ ਉਸ ਦੀਆਂ ਪਲਟੀਆਂ ਪੈਣ ਤੋਂ ਬਚਾਅ ਹੋ ਜਾਂਦਾ ਹੈ। ਮੌਕੇ ਤੇ ਜਿਹੜੇ ਉੱਥੇ ਲੋਕ ਆ ਪਹੁੰਚਦੇ ਆ, ਜਿਹੜਾ ਗੱਡੀ ਚਲਾ ਰਿਹਾ ਹੁੰਦਾ ਚਾਲਕ, ਉਸ ਨੂੰ ਗੱਡੀ ਚੋਂ ਬਾਹਰ ਕੱਢ ਕੇ ਨੇੜਲੇ ਹਸਪਤਾਲ ਵਿਖੇ ਪਹੁੰਚਾਇਆ ਜਾਂਦਾ ਹੈ। ਲੇਕਿਨ ਜਿਹੜੀ ਸੀਸੀਟੀਵੀ ਤਸਵੀਰ ਜਦੋਂ ਉਹਨਾਂ ਨੂੰ ਦੇਖਦੇ ਆ ਤਾਂ ਅੰਦਾਜ਼ਾ ਹੁੰਦਾ ਕਿ ਸਾਹਮਣੇ ਤੋਂ ਕੋਈ ਗੱਡੀ ਨਹੀਂ ਆ ਰਹੀ ਸੀ ਤੇ ਪਿੱਛੋਂ ਕੋਈ ਗੱਡੀ ਓਵਰਟੇਕ ਕਰਕੇ ਨਹੀਂ ਗਈ ਜਾਂ ਕਿਸੇ ਨੂੰ ਇਹ ਗੱਡੀ ਓਵਰਟੇਕ ਨਹੀਂ ਕਰ ਰਹੀ ਸੀ। ਗੱਡੀ ਓਵਰ ਸਪੀਡ ਸੀ ਤੇ ਸੰਤੁਲਨ ਵਿਗੜ ਵਿਗੜਨ ਕਰਕੇ ਇਹ ਐਡਾ ਵੱਡਾ ਹਾਦਸਾ ਹੋ ਜਾਂਦਾ ਹੈ। ਜੇਕਰ ਕੋਈ ਪੀਰਾਂ ਦੀ ਦਰਗਾਹ ਦੇ ਬਾਹਰ ਖੜਾ ਹੁੰਦਾ, ਪੀਰਾਂ ਦੀ ਜਗ੍ਹਾ ਦੇ ਬਾਹਰ ਕੋਈ ਖੜਾ ਹੁੰਦਾ ਤਾਂ ਉਸ ਦਾ ਵੀ ਵੱਡਾ ਨੁਕਸਾਨ ਹੋ ਸਕਦਾ ਸੀ। ਜਿਸ ਤਰੀਕੇ ਗੱਡੀ ਉੱਡਣ ਖਟੋਲਾ ਬਣ ਕੇ ਪਹਿਲਾਂ ਜਾ ਕੇ ਕੰਧ ਨਾਲ ਟਕਰਾਉਂਦੀ ਹੈ, ਕੰਧ ਢਾਹ ਦਿੰਦੀ ਹੈ ਤੇ ਉਸ ਤੋਂ ਬਾਅਦ ਸਫੈਦੇ ਵਿੱਚ ਉਲਟੀ ਹੋ ਕੇ ਵੱਜਦੀ ਹੈ। ਮਤਲਬ ਪਹਿਲਾਂ ਗੱਡੀ ਦਾ ਜਿਹੜਾ ਬੁਨਟ ਹੈ ਉਹ ਕੰਧ ਨਾਲ ਟਕਰਾਉਂਦਾ, ਫਿਰ ਘੁੰਮ ਕੇ ਉਹਦੇ ਬਿਲਕੁਲ ਆਪੋਜ਼ਿਟ ਖੜੇ ਜਿਹੜਾ ਦਰਖਤ ਸਫੈਦਾ ਉਸ ਦੇ ਨਾਲ ਬੁਨਟ ਟਕਰਾਉਂਦਾ। ਜੇਕਰ ਸਫੈਦਾ ਨਾ ਹੁੰਦਾ ਤਾਂ ਗੱਡੀ ਦੀਆਂ ਪਲਟੀਆਂ ਪੈ ਜਾਣੀਆਂ ਸੀ ਤੇ ਚਾਲਕ ਦਾ ਹੋਰ ਜ਼ਿਆਦਾ ਨੁਕਸਾਨ ਹੋ ਸਕਦਾ ਸੀ ਸਰੀਰਕ ਪੱਖੋਂ। ਪਰ ਜੇ ਗੱਡੀ ਨੂੰ ਦੇਖੀਏ ਤਾਂ ਗੱਡੀ ਜਿਹੜੀ ਹੈ ਉਹ ਪੂਰੀ ਤਰ੍ਹਾਂ ਕੰਡਮ ਹੋ ਚੁੱਕੀ ਹੈ ਔਰ ਦੱਸਿਆ ਜਾ ਰਿਹਾ ਕਿ ਤੇਜ਼ ਰਫ਼ਤਾਰ ਕਰਕੇ, ਸੀਸੀਟੀਵੀ ਕੈਮਰੇ ਵਿੱਚ ਨਜ਼ਰ ਵੀ ਆਉਂਦਾ ਹੈ ਕਿ ਤੇਜ਼ ਰਫ਼ਤਾਰ ਕਰਕੇ ਇਹ ਹਾਦਸਾ ਹੋਇਆ। ਔਰ ਹਰ ਇੱਕ ਚਾਲਕ ਨੂੰ ਖਿਆਲ ਰੱਖਣਾ ਚਾਹੀਦਾ ਕਿ ਗੱਡੀ ਜਿੰਨੇ ਤੁਹਾਡੇ ਕੰਟਰੋਲ ਵਿੱਚ ਹੈ ਉਸ ਤੋਂ ਵੱਧ ਨਾ ਉਹਦੀ ਸਪੀਡ ਕਰਨੀ ਚਾਹੀਦੀ ਹੈ। ਤੇ ਜਿੰਨਾ ਪੁਲਿਸ ਪ੍ਰਸ਼ਾਸਨ ਨੇ, ਜਿਵੇਂ ਇੱਥੇ ਅੱਸੀ ਤੋਂ ਘੱਟ ਦੀ ਸਪੀਡ ਦੱਸੀ ਜਾਂਦੀ ਹੈ ਕਿ ਜਿਹੜੀਆਂ ਇਹ ਸੜਕਾਂ ਆ ਇਹਨਾਂ ਤੇ ਅੱਸੀ ਤੋਂ ਘੱਟ ਦੀ ਸਪੀਡ ਰੱਖੋ, ਜਿਹੜਾ ਹਾਈਵੇ ਆ, ਔਰ ਨੈਸ਼ਨਲ ਹਾਈਵੇ ਤੇ ਵੀ ਕਿਹਾ ਜਾਂਦਾ ਹੈ ਕਿ ਜੋ ਹਦਾਇਤ ਹੈ ਕਿ ਨੱਬੇ ਤੋਂ ਵਾਧੂ ਸਪੀਡ ਨਾ ਕਰੋ, ਤਾਂ ਇਹ ਗੱਡੀ ਦੀ ਸਪੀਡ ਜਿਹੜੀ ਹੈ ਇਹ ਇੱਕ ਸੌ ਵੀਹ ਤੀਹ ਦੀ ਲੱਗਦੀ ਹੈ ਜਾਂ ਉਸ ਤੋਂ ਵੀ ਜ਼ਿਆਦਾ ਲੱਗਦੀ ਹੈ, ਜਿਸ ਦੇ ਕਰਕੇ ਹਾਦਸਾ ਵਾਪਰਿਆ ਤੇ ਗੱਡੀ ਜਿਹੜੀ ਹੈ ਉਹ ਡਰਾਈਵਰ ਦੇ ਕੰਟਰੋਲ 'ਚ ਨਹੀਂ ਰਹੀ। ਹੁਣ ਇੱਕ ਵਾਰ ਤੁਹਾਨੂੰ ਮੌਕੇ ਦੀ ਸਥਿਤੀ ਦਿਖਾਉਂਦੇ ਹਾਂ ਤੇ ਮੌਕੇ ਤੇ ਚਸ਼ਮਦੀਦਾਂ ਨਾਲ ਗੱਲਬਾਤ ਕਰਦੇ ਹਾਂ।
ਤੇ ਕੀ ਹਾਦਸਾ ਹੋਇਆ ਇਹ?
ਭਾਜੀ ਇਹ ਅੱਠ ਕੁ ਵਜੇ ਦੀ ਗੱਲ ਆ, ਮੈਂ ਤਾਂ ਇੱਥੇ ਬਾਹਰ ਬੈਠਾ ਸੀਗਾ, ਦਰਬਾਰ ਤੇ ਹੀ ਸੇਵਾਦਾਰ ਆ।
ਹੂੰ।
ਗੱਡੀ ਭਾਜੀ mukandpur ਸਾਈਡ ਤੋਂ ਆਈ ਆ, ਬਹੁਤ ਜ਼ਿਆਦਾ ਸਪੀਡ ਤੇ ਸੀਗੀ। ਪਹਿਲਾਂ ਇਹ ਪਿਛਲੇ ਸਾਈਡ ਤੇ ਕੰਧ 'ਚ ਲੱਗੀ, ਗੇਟ ਗੂਟ ਸਾਰੇ ਢਾਹ ਕੇ ਸਫੈਦੇ 'ਚ ਲੱਗੀ। ਬੰਦਾ ਮੈਂ ਦਵਾ ਦਾ ਵਿੱਚੋਂ ਜਾ ਕੱਢਿਆ, ਇੱਕੋ ਬੰਦਾ ਸੀਗਾ, ਬੰਦੇ ਦਾ ਭਾਜੀ ਬਚਾਅ ਆ, ਪਰ ਗੱਡੀ ਦਾ ਸਾਰੀ ਉਹਦੀ ਕੰਡਮ ਹੋ ਗਈ ਆ। ਤੇ ਸਾਡਾ ਇੱਧਰ ਜਗ੍ਹਾ ਦਾ ਕਾਫੀ ਗੇਟ ਗੂਟ ਸੀਗੇ, ਸਾਰਾ ਕੁਝ ਉਹਨੂੰ ਢਾਹ ਤਾ। ਸਭ ਨਾਲ ਇੱਦਾਂ ਬੰਦੇ ਦਾ ਬਚਾਅ ਹੋ ਗਿਆ ਜੀ, ਬੰਦੇ ਦਾ ਬਚਾਅ ਹੋ ਗਿਆ ਜੀ।
ਹੂੰ। ਬਚਾਅ ਹੋ ਗਿਆ। ਮੌਕੇ 'ਤੇ ਆ ਕੇ ਉਹਨੂੰ ਲੈ ਹਸਪੀਟਲ ਲੈ ਗਏ ਆ?
ਮੌਕੇ ਤੇ ਐਮ ਮਹਿੰਦਰ ਹਸਪੀਟਲ ਨੂੰ ਲੈ ਗਿਆ ਸੀ, ਐਂਬੂਲੈਂਸ ਨੂੰ ਫੋਨ ਕਰਤਾ ਸੀਗਾ ਤੇ ਉਹ ਰਟੈਂਡੇ ਪਿੰਡ ਦਾ ਮੁੰਡਾ ਸੀਗਾ ਜੀ।
ਅੱਛਾ ਜੀ। ਅੱਛਾ ਜੀ।
ਹਾਂਜੀ,
ਚਲੋ ਠੀਕ ਹੈ ਜੀ।
ਇਹ ਅੱਠ ਕੁ ਵਜੇ ਦੀ ਗੱਲ ਆ, ਮੈਂ ਤਾਂ ਇੱਥੇ ਬਾਹਰ ਬੈਠਾ ਸੀਗਾ, ਦਰਬਾਰ ਤੇ ਹੀ ਸੇਵਾਦਾਰ ਆ।
ਹੂੰ।
ਗੱਡੀ ਭਾਜੀ mukandpur ਸਾਈਡ ਤੋਂ ਆਈ ਆ, ਬਹੁਤ ਜ਼ਿਆਦਾ ਸਪੀਡ ਤੇ ਸੀਗੀ। ਪਹਿਲਾਂ ਇਹ ਪਿਛਲੇ ਸਾਈਡ ਤੇ ਕੰਧ 'ਚ ਲੱਗੀ, ਗੇਟ ਗੂਟ ਸਾਰੇ ਢਾਹ ਕੇ ਸਫੈਦੇ 'ਚ ਲੱਗੀ। ਬੰਦਾ ਮੈਂ ਦਵਾ ਦਾ ਵਿੱਚੋਂ ਜਾ ਕੱਢਿਆ, ਇੱਕੋ ਬੰਦਾ ਸੀਗਾ। ਬੰਦੇ ਦਾ ਭਾਜੀ ਬਚਾਅ ਆ, ਪਰ ਗੱਡੀ ਦਾ ਸਾਰੀ ਉਹਦੀ ਕੰਡਮ ਹੋ ਗਈ ਆ। ਤੇ ਸਾਡਾ ਇੱਧਰ ਜਗ੍ਹਾ ਦਾ ਕਾਫੀ ਗੇਟ ਗੂਟ ਸੀਗੇ, ਸਾਰਾ ਕੁਝ ਉਹਨੂੰ ਢਾਹ ਦਿੱਤਾ। ਸਭ ਨਾਲ ਇੱਦਾਂ ਬੰਦੇ ਦਾ ਬਚਾਅ ਹੋ ਗਿਆ ਜੀ, ਬੰਦੇ ਦਾ ਬਚਾਅ ਹੋ ਗਿਆ ਜੀ।
ਹੂੰ। ਬਚਾਅ ਹੋ ਗਿਆ। ਮੌਕੇ 'ਤੇ ਆ ਕੇ ਉਹਨੂੰ ਲੈ ਹਸਪੀਟਲ ਲੈ ਗਏ।
ਮੌਕੇ ਤੇ ਐਮ- ਮ- ਮਹਿੰਦਰਾ ਹਸਪੀਟਲ ਨੂੰ ਲੈ ਗਿਆ ਸੀ, ਐਂਬੂਲੈਂਸ ਨੂੰ ਫੋਨ ਕਰਤਾ ਸੀਗਾ ਤੇ ਉਹ ਰਟੈਂਡੇ ਪਿੰਡ ਦਾ ਮੁੰਡਾ ਸੀਗਾ ਜੀ।
ਅੱਛਾ ਜੀ। ਅੱਛਾ ਜੀ।
ਹਾਂਜੀ।
ਚਲੋ ਠੀਕ ਹੈ ਜੀ।